ਕਣਕ ਕੇਂਦਰ ਸਰਕਾਰ ਦੀ, ਰਾਸ਼ਨ ਕਾਰਡ ਐਨਡੀਏ ਸਰਕਾਰ ਦੇ ਤੇ ਥੈਲੀ ਤੇ ਫੋਟੋ ਅਤੇ ਵਾਹ ਵਾਹ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਣਾਂ ਦੀ। ਕਮਾਲ ਦੀ ਗੱਲ ਆ, ਪੰਜਾਬ ਦੇ ਨਾਲ ਦੇਖੋ ਕਿਦਾਂ ਦਾ ਮਜ਼ਾਕ ਕੀਤਾ ਜਾ ਰਿਹਾ। ਯਾਨੀ ਕਿ ਘਰ ਘਰ ਰਾਸ਼ਨ ਪਹੁੰਚਾਉਣ ਵਾਸਤੇ ਜਿਹੜੀਆਂ ਥੈਲੀਆਂ ਬਣਾਈਆਂ ਜਾ ਰਹੀਆਂ ਨੇ, ਜਿਸ ਤੇ ਫੋਟੋ ਲਗਾਈ ਜਾ ਰਹੀ ਹੈ ਭਗਵੰਤ ਮਾਨ ਜੀ ਦੀ, ਇਹ ਛੇ ਸੌ ਸੱਤਰ ਕਰੋੜ ਦਾ ਵਾਧੂ ਬੋਝ ਪੰਜਾਬ ਦੇ ਖਜ਼ਾਨੇ ਤੇ ਪੈ ਰਿਹਾ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ, ਪੰਜਾਬ ਸਰਕਾਰ ਨੂੰ ਬੇਨਤੀ ਹੈ ਤੁਹਾਡੇ ਅੱਗੇ, ਇਹ ਜ਼ਿਕਰ ਕਰ ਦਿਆ ਕਰੋ ਨਾਲ ਦੀ ਨਾਲ ਕਿ ਇਹ ਜਿਹੜੀ ਕਣਕ ਭੇਜੀ ਜਾ ਰਹੀ ਹੈ, ਇਹ ਕਣਕ ਸੈਂਟਰ ਗਵਰਨਮੈਂਟ ਵੱਲੋਂ ਭੇਜੀ ਜਾ ਰਹੀ ਹੈ। ਔਰ ਜਿਹੜੀਆਂ ਥੈਲੀਆਂ ਦੇ ਉੱਤੇ ਤਸਵੀਰਾਂ ਲਗਾ ਲਗਾ ਕੇ ਅੱਜ ਪੰਜਾਬ ਸਰਕਾਰ ਆਪਣੀ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰ ਰਹੀ ਹੈ। ਕੋਈ ਵਕਤ ਸੀ ਜਦੋਂ ਇਹੋ ਹੀ ਸਾਡੇ ਮੁੱਖ ਮੰਤਰੀ ਸਾਹਿਬ ਤਸਵੀਰਾਂ ਲੱਗਣ ਵਾਸਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ ਔਰ ਅੱਜ ਆਪਣੀ ਤਸਵੀਰ ਲਗਾ ਰਹੇ, ਲੇਕਿਨ ਜਨਤਾ ਨੂੰ ਬਿਲਕੁਲ ਨਹੀਂ ਦੱਸ ਰਹੇ ਕਿ ਇਹ ਸਕੀਮ ਸੈਂਟਰ ਗਵਰਨਮੈਂਟ ਦੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਪੁੱਛਿਆ ਕਰੋ ਜਦੋਂ ਹੁਣ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ ਕਿ ਭਾਜੀ, ਜਿਹੜੀਆਂ ਤੁਸੀਂ ਸਕੀਮਾਂ ਸ਼ੁਰੂ ਕੀਤੀਆਂ ਨੇ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਪੱਲਿਓਂ ਖਰਚੀਆਂ ਗਈਆਂ ਸਕੀਮਾਂ ਕਿੰਨੀਆਂ ਨੇ?